ਬ੍ਰਾਹਮਣ, ਖੱਤਰੀ, ਸ਼ੂਦ, ਵੈਸ, ਚੌ ਵਰਨੋਂ ਕੋ ਸਾਂਝਾ ਉਪਦੇਸ਼ ਜਿਹੜਾ, ਤੇ ਭਾਈ ਉਹ ਤਾਂ ਅਸੀਂ ਮੰਨਦੇ ਹਾਂ ਵੀ ਸਾਡਾ ਤਾਂ ਸਾਰਿਆਂ ਵਾਸਤੇ ਸਾਂਝਾ। ਇੱਥੇ ਤਾਂ ਚੌ ਵਰਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਦਿੱਤੀ ਹੋਈ ਆ, ਚਾਰੇ ਵਰਨਾਂ ਦੇ ਬੰਦੇ ਆ ਥਾਂ ਦੇਣ 'ਚ। ਪਰ ਅਸੀਂ ਹਰ ਚੀਜ਼ ਨੂੰ, ਹਰ ਸਿੱਖੀ ਦੇ ਨਾਲ ਜੁੜੀ ਹੋਈ ਚੀਜ਼ ਨੂੰ ਕਰਮਕਾਂਡ ਨਾਲ ਜੋੜ ਲਿਆ। ਔਰ ਸਭ ਤੋਂ ਵੱਡੀ ਚੀਜ਼ ਅਸੀਂ ਕਰਮਕਾਂਡ ਨਾਲ ਕਿਹੜੀ ਜੋੜੀ? ਖੰਡੇ ਦੀ ਪਾਹੁਲ। ਬਾਰ-ਬਾਰ ਬਾਰ-ਬਾਰ ਇਸ ਪ੍ਰੋਗਰਾਮ 'ਚ ਕਹਿਣਾ ਪੈਂਦਾ ਆ ਕਿ ਖੰਡੇ ਦੀ ਪਾਹੁਲ ਦੇਣ ਦਾ ਇੱਕੋ ਇੱਕ ਕਾਰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸੀਗਾ ਵੀ ਜਿਹੜਾ ਮਨੂਵਾਦ ਨੇ ਸਮਾਜ ਨੂੰ ਚੌਂ ਵਰਨਾਂ ਵਿੱਚ ਵੰਡਿਆ ਹੋਇਆ ਸੀ, ਉਹਨੂੰ ਖਤਮ ਕਰਨਾ। ਉਹਨਾਂ ਨੇ ਆ ਕੇ ਆਵਾਜ਼ ਦੇ ਦੇ ਕੇ ਉਠਾਇਆ, ਦਇਆ ਸਿੰਘ ਉੱਠ, ਧਰਮ ਸਿਆਂ ਉੱਠ, ਸਾਹਿਬ ਸਿਆਂ ਉੱਠ, ਮੋਹਕਮ ਸਿਆਂ ਉੱਠ। ਉਹਨਾਂ ਨੇ ਆਵਾਜ਼ ਦੇ ਦੇ ਕੇ ਉਠਾਇਆ। ਔਰ ਪੰਜੇ ਅਲੱਗ-ਅਲੱਗ ਏਰੀਏ ਤੋਂ ਤੇ ਅਲੱਗ-ਅਲੱਗ ਮਜ਼ਹਬ ਤੋਂ ਉਠਾਏ। ਕਿਉਂ ਉਠਾਏ? ਕਿਉਂਕਿ ਮੈਸੇਜ ਇਹ ਦੇਣਾ ਸੀ ਵੀ ਇੱਥੇ ਇਹ ਜਿਹੜਾ ਘਰ ਆ ਨਾ, ਗੁਰੂ ਨਾਨਕ ਦਾ ਘਰ ਆ, ਇਹ ਸਾਰਿਆਂ ਦਾ ਸਾਂਝਾ ਆ। ਔਰ ਬੜੇ ਸਿਸਟਮੈਟਿਕਲੀ ਉਠਾਏ ਵੀ ਸਭ ਤੋਂ ਉੱਪਰ ਛਤਰੀਆ ਆ ਜਾ ਵੀ, ਛਤਰੀਆ ਆ ਜਾ, ਜੱਟ ਉੱਠ ਜਾ ਭਾਈ, ਛੀਂਬਾ ਉੱਠ ਜਾ ਭਾਈ, ਜਲਾਹ ਉੱਠ ਜਾ ਭਾਈ। ਕਿੱਥੋਂ ਕਿੱਥੇ ਜਗਨਨਾਥਪੁਰੀ, ਮਹਾਰਾਸ਼ਟਰ, ਗੁਜਰਾਤ, ਕਿੱਥੋਂ ਕਿੱਥੋਂ ਬੰਦੇ ਬੁਲਾ ਕੇ ਉਹਨਾਂ ਨੇ ਖੜ੍ਹੇ ਕੀਤੇ ਆ। ਇਹ ਨਹੀਂ ਵੀ ਉਹਨਾਂ ਨੇ ਆਵਾਜ਼ ਮਾਰੀ ਬਾਕੀ ਸਾਰੇ ਭੱਜ ਗਏ। ਫਿਰ ਪੰਜਾਬ ਵਾਲਾ ਤਾਂ ਇੱਕ ਹੀ ਉੱਠਿਆ, ਲਾਹੌਰ ਵਾਲਾ, ਬਾਕੀ ਕਿਉਂ ਨਹੀਂ ਉੱਠੇ? ਇੰਨੇ ਮਰੇ ਪਏ ਸੀ। ਉਹ ਕਹਾਣੀ ਇੱਦਾਂ ਬਣਾਈ ਵੀ ਉਹਨਾਂ ਨੇ ਤਲਵਾਰ ਕੱਢੀ, ਉਹ ਕਹਿੰਦੇ ਮੈਨੂੰ ਸਿਰ ਚਾਹੀਦਾ, ਸਾਰੇ ਭੱਜ ਗਏ, ਡਰ ਗਏ, ਮਾਤਾ ਜੀ ਕੋਲ ਚਲੇ ਗਏ ਜੀ ਵੀ ਤੁਹਾਡੇ ਬੇਟੇ ਨੂੰ ਕੁਛ ਹੋ ਗਿਆ ਆ। ਇਹੋ ਜਿਹੀਆਂ ਕਹਾਣੀਆਂ ਅਸੀਂ ਬਣਾਤੀਆਂ। ਇਹੋ ਜਿਹਾ ਕੁਛ ਨਹੀਂ ਹੋਇਆ, ਇਹੋ ਜਿਹਾ ਉੱਥੇ ਕੁਛ ਨਹੀਂ ਵਾਪਰਿਆ। ਗੁਰੂ ਸਾਹਿਬ ਨੇ ਜਿਹੜਾ ਮਨੂਵਾਦ, ਬ੍ਰਾਹਮਣਵਾਦ ਨੇ ਵਰਨਵੰਡ ਸ਼ੁਰੂ ਕੀਤੀ ਹੋਈ ਸੀ, ਉਹਨੂੰ ਖਤਮ ਕਰਨ ਵਾਸਤੇ ਖੰਡੇ ਦੀ ਪਾਹੁਲ ਦਿੱਤੀ ਸੀ। ਸਾਰਿਆਂ ਨੂੰ ਇੱਕ ਥਾਂ 'ਤੇ ਬਿਠਾ ਕੇ, ਇੱਕ ਜਗ੍ਹਾ 'ਤੇ ਬਿਠਾ ਕੇ ਖਵਾਇਆ। ਪਰ ਅਸੀਂ ਉਹਦੇ ਨਾਲ ਵੀ ਕਹਾਣੀਆਂ ਜੋੜਤੀਆਂ, ਉਹਨੂੰ ਵੀ ਕਰਮਕਾਂਡ ਬਣਾ ਲਿਆ। ਅੱਜ ਪੰਜ ਦੇ ਪੰਜ ਕਕਾਰ ਸਿਵਾਏ ਇੱਕ ਚਿੰਨ੍ਹ ਤੋਂ ਕੁਛ ਨਹੀਂ ਬਣ ਕੇ ਰਹਿ ਗਏ। ਤੇ ਜੇ ਚਿੰਨ੍ਹ ਹੀ ਆ ਤੇ ਇਸ ਤੋਂ ਵੱਡਾ ਚਿੰਨ੍ਹ ਤੁਹਾਡਾ ਕਿਹੜਾ ਹੋ ਸਕਦਾ ਆ? ਆਹ ਜਿਹੜਾ ਚਿੰਨ੍ਹ ਆ, ਜਿਹੜਾ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਧਾਰਨ ਕਰਨ ਨੂੰ ਕਿਹਾ, ਕੇਸ ਤੇ ਦਾੜ੍ਹਾ, ਪ੍ਰਕਾਸ਼ ਉੱਤੇ ਪੱਗ, ਇਹ ਤੋਂ ਵੱਡਾ ਚਿੰਨ੍ਹ ਤਾਂ ਕੋਈ ਹੈ ਹੀ ਨਹੀਂ। ਫਿਰ ਥੱਲੇ ਦੀ ਕਿਰਪਾਨ ਪਾਈ ਆ ਨਹੀਂ ਪਾਈ, ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ।